ਪਤਾ ਕੀ ਕਹਿੰਦਾ? ਅਸਾਂ ਕੁੜੀਏ ਨਾ ਤੈਨੂੰ ਨੱਚਦੀ ਵੇਖਣਾ, ਅਸਾਂ ਕੁੜੀਏ ਨਾ ਤੈਨੂੰ ਨੱਚਦੀ ਵੇਖਣਾ, ਅਸਾਂ ਕੁੜੀਏ ਨਾ ਤੈਨੂੰ ਨੱਚਦੀ ਵੇਖਣਾ, ਅਸਾਂ ਕੁੜੀਏ ਨਾ ਤੈਨੂੰ ਨੱਚਦੀ ਵੇਖਣਾ। ਅੱਗ ਲਾਉਣਾ ਗੜਵਾ ਚਾਂਦੀ ਦਾ, ਲੱਕ ਹਿੱਲੇ ਹੋਲਾ ਚੜ ਜਾਂਦੀ ਦਾ, ਲੱਕ ਹਿੱਲੇ
ਅੱਜ ਲੋਹੜੀ ਦਾ ਤਿਉਹਾਰ ਪੂਰੇ ਦੇਸ਼ ਦੇ ਵਿੱਚ ਬੜੇ ਹੀ ਪਿਆਰ, ਬੜੀ ਸਾਂਝ ਦੇ ਨਾਲ ਮਨਾਇਆ ਜਾ ਰਿਹਾ। ਜੇਕਰ ਸੰਗਰੂਰ ਦੀ ਗੱਲ ਕੀਤੀ ਜਾਵੇ ਤਾਂ ਸੰਗਰੂਰ ਦੇ ਵਿੱਚ ਵੀ ਲੋਹੜੀ ਦਾ ਜੋ ਤਿਉਹਾਰ ਆ, ਬੜੇ ਹੀ ਆਪਸੀ ਭਾਈਚਾਰੇ ਦਾ ਪ੍ਰਤੀਕ ਆ ਅਤੇ ਅੱਜ ਦੇ ਦਿਨ ਲੋਕ ਇਕੱਠੇ ਹੋ ਕੇ ਆਪਣੇ ਘਰਾਂ ਦੇ ਬਾਹਰ, ਦਰਵਾਜ਼ਿਆਂ ਦੇ ਬਾਹਰ ਧੂਣੀ ਬਾਲਦੇ ਨੇ ਅਤੇ ਲੋਹੜੀ ਨੂੰ ਮਨਾਉਂਦੇ ਨੇ। ਉਸ ਤੋਂ ਪਹਿਲਾਂ ਜੇਕਰ ਗੱਲ ਕੀਤੀ ਜਾਵੇ, ਤੁਸੀਂ ਵੇਖ ਸਕਦੇ ਹੋ ਜੋ ਸੰਗਰੂਰ ਦੇ ਬਾਜ਼ਾਰ ਨੇ, ਦੁਕਾਨਾਂ ਨੇ, ਜਿੱਥੇ ਮੂੰਗਫਲੀਆਂ, ਗੱਚਕ, ਰੇਵੜੀਆਂ ਸਭ ਕੁਝ ਦਿਖਾਈ ਦੇ ਰਿਹਾ, ਕਿਉਂਕਿ ਲੋਹੜੀ ਵਾਲੇ ਦਿਨ ਜੋ ਮੱਥਾ ਟੇਕਿਆ ਜਾਂਦਾ, ਖਾਸ ਕਰ ਤਿਲਾਂ ਦਾ ਟੇਕਿਆ ਜਾਂਦਾ। ਤਿਲ ਵੀ ਲੈਤੇ ਜਾ ਰਹੇ ਨੇ ਅਤੇ ਗੱਚਕ, ਰਿਉੜੀਆਂ, ਮੂੰਗਫਲੀਆਂ, ਕਿਉਂਕਿ ਹੁਣ ਕਈ ਤਰ੍ਹਾਂ ਦੀਆਂ ਜੋ ਆਈਟਮਾਂ ਨੇ ਉਹ ਆ ਚੁੱਕੀਆਂ ਨੇ। ਪਹਿਲਾਂ ਬੇਸ਼ੱਕ ਗੱਚਕ, ਰਿਉੜੀਆਂ ਜਾਂ ਫਿਰ ਭੂਹ ਵਾਲੇ ਪਿੰਨੇ ਵੀ ਕਹਿੰਦੇ ਹੁੰਦੇ ਸੀ ਅਤੇ ਜੋ ਚੌਲਾਂ ਦੀ ਗੱਚਕ ਹੁੰਦੀ ਸੀ, ਉਹ ਬੜੀ ਫੇਮਸ ਹੁੰਦੀ ਸੀ। ਸਾਡੇ ਨਾਲ ਸ਼ਹਿਰ ਵਾਸੀ ਮੌਜੂਦ ਨੇ, ਗੱਲ ਕਰ ਲੈਂਦੇ ਹਾਂ। ਕੀ ਨਾਮ ਹੈ ਸਰ?
ਹਰਪਾਲ ਸਿੰਘ ਸੋਨੂ ਜੀ।
ਸੋਨੂ ਜੀ, ਲੋਹੜੀ ਦਾ ਤਿਉਹਾਰ ਆ, ਕਹਿੰਦੇ ਕਿ ਸੰਗਰੂਰ ਤਾਂ ਵੈਸੇ ਕੋਈ ਵੀ ਤਿਉਹਾਰ ਹੋਵੇ, ਸੰਗਰੂਰ ਦੇ ਜੋ ਲੋਕ ਨੇ ਬੜੇ ਉਤਸ਼ਾਹ ਦੇ ਨਾਲ ਮਨਾਉਂਦੇ ਨੇ। ਅਸੀਂ ਵੇਖ ਰਹੇ ਹਾਂ ਕਿ ਸੰਗਰੂਰ 'ਚ ਰੌਣਕਾਂ ਲੱਗੀਆਂ ਪਈਆਂ।
ਬਿਲਕੁਲ ਸਿੱਧੂ ਸਾਹਿਬ, ਤੁਸੀਂ ਦੇਖ ਰਹੇ ਹੋ ਕਿ ਵੀ ਕਿੰਨਾ ਵਧੀਆ ਮਾਹੌਲ ਬਣਿਆ ਹੋਇਆ ਤੇ ਪੂਰੇ ਸੁਨਾਮੀ ਗੇਟ ਬਾਜ਼ਾਰ ਦੇ ਵਿੱਚ ਖਾਸ ਕਰਕੇ, ਕਿਉਂਕਿ ਇੱਥੇ ਸਾਰੀਆਂ ਦੁਕਾਨਾਂ ਹੁੰਦੀਆਂ ਨੇ ਜਿਹਦੇ ਤੋਂ ਆਪਾਂ ਖਰੀਦਦਾਰੀ ਕਰਦੇ ਹਾਂ, ਚਾਹੇ ਮੂੰਗਫਲੀ ਦੀ ਹੈ, ਗੱਚਕ ਦੀ ਹੈ, ਰੇਵੜੀ ਦੀ ਹੈ, ਕਿਸੇ ਵੀ ਚੀਜ਼ ਦੀ ਜੇ ਖਰੀਦਦਾਰੀ ਕਰਦੇ ਹਾਂ ਤਾਂ ਸੁਨਾਮੀ ਗੇਟ ਹਮੇਸ਼ਾ ਮਸ਼ਹੂਰ ਰਿਹਾ। ਕੋਈ ਵੀ ਤਿਉਹਾਰ ਹੋਵੇ, ਚਾਹੇ ਬਸੰਤ ਹੋਵੇ, ਕਿਉਂਕਿ ਅੱਗੇ ਬਸੰਤ ਵੀ ਆ ਰਹੀ ਹੈ, ਚਾਹੇ ਦੀਵਾਲੀ ਹੈ, ਚਾਹੇ ਲੋਹੜੀ ਹੈ ਅੱਜ, ਤਾਂ ਹਮੇਸ਼ਾ ਇੱਥੇ ਸੁਨਾਮੀ ਗੇਟ ਦੇ ਵਿੱਚ ਰੌਣਕਾਂ ਬਹੁਤ ਲੱਗੀਆਂ ਹੁੰਦੀਆਂ ਨੇ। ਅੱਜ ਲੋਹੜੀ ਦਾ ਬਹੁਤ ਹੀ ਪਾਵਨ ਤੇ ਪਵਿੱਤਰ ਤਿਉਹਾਰ ਹੈ। ਕਈ ਸ਼ਹਿਰਾਂ ਦੇ ਵਿੱਚ ਤਾਂ ਲੋਹੜੀ ਵਾਲੇ ਦਿਨ ਬਸੰਤ ਮਨਾਈ ਜਾਂਦੀ ਹੈ, ਜਿਵੇਂ ਕਿ ਲੁਧਿਆਣੇ ਮਨਾਈ ਜਾਂਦੀ ਹੈ, ਅੰਮ੍ਰਿਤਸਰ ਸਾਹਿਬ ਵਿਖੇ ਮਨਾਈ ਜਾਂਦੀ ਹੈ, ਕਈ ਜਗ੍ਹਾ ਤਾਂ ਬਸੰਤ ਵੀ ਮਨਾਈ ਜਾ ਰਹੀ ਹੈ। ਸੋ ਅੱਜ ਸਾਡੇ ਸੰਗਰੂਰ ਦੇ ਵਿੱਚ ਅਸੀਂ ਦੇਖ ਰਹੇ ਹਾਂ ਕਿ ਵੀ ਕਿੰਨਾ ਵਧੀਆ ਤਿਉਹਾਰ ਦੇ ਨਾਲ ਕਿਵੇਂ ਲੋਕਾਂ ਨੇ ਮਠਾਈ ਦੀ ਦੁਕਾਨਾਂ ਲਗਾ ਰੱਖੀਆਂ ਨੇ, ਹਨਾ। ਤੇ ਸਿੱਧੂ ਸਾਹਿਬ, ਮੈਨੂੰ ਅੱਜ ਇਸ ਚੀਜ਼ ਨੂੰ ਹਮੇਸ਼ਾ ਅਕਸਰ ਜਦੋਂ ਕੋਈ ਤਿਉਹਾਰ ਆਉਂਦਾ ਹੈ ਤਾਂ ਸਾਨੂੰ ਬਚਪਨ ਯਾਦ ਆ ਜਾਂਦਾ ਹੈ। ਤੇ ਸਿੱਧੂ ਸਾਹਿਬ, ਕਿ ਵੀ ਲੋਹੜੀ ਦਾ ਤਿਉਹਾਰ ਹੈ ਅੱਜ, ਹਨਾ, ਤੇ ਜਦੋਂ ਆਪਾਂ ਬਚਪਨ 'ਚ ਛੋਟੇ ਹੁੰਦੇ ਸੀਗੇ ਤਾਂ ਛੋਟੇ ਹੁੰਦੇ ਜਿਹੜੇ ਆਪਣੇ ਯਾਰ ਦੋਸਤ ਮਿੱਤਰ ਹੁੰਦੇ ਸੀਗੇ ਤਾਂ ਇੱਕ ਬੋਰੀ ਲੈ ਲੈਣੀ, ਲੋਕਾਂ ਦੇ ਘਰਾਂ 'ਚ ਜਾ ਕੇ, ਲੋਕਾਂ ਦੀ ਦੁਕਾਨਾਂ ਤੇ ਜਾ ਕੇ ਲੋਹੜੀ ਮੰਗਣੀ, ਉਹ ਪ੍ਰੇਮ ਪਿਆਰ ਅੱਜ ਦੇ ਜਵਾਕਾਂ ਦੇ ਵਿੱਚ ਸਿੱਧੂ ਸਾਹਿਬ ਦੇਖਿਆ ਜਾਵੇ ਤਾਂ ਉਹ ਦਿਖ ਨਹੀਂ ਰਿਹਾ ਹੈਗਾ। ਸੋ ਉਹ ਕੋਈ ਸਮਾਂ ਸੀਗਾ, ਅੱਜ ਤਾਂ ਤਿਉਹਾਰ ਇੱਕ ਫਾਰਮੈਲਿਟੀਆਂ ਹੋ ਗਈਆਂ, ਕਿਉਂਕਿ ਅੱਜ ਕੱਲ੍ਹ ਪਹਿਲਾਂ ਤਾਂ ਜਿਵੇਂ ਤੁਹਾਨੂੰ ਮੈਂ ਕਹਿ ਰਿਹਾ, ਪਹਿਲਾਂ ਹਫ਼ਤਾ ਹਫ਼ਤਾ 10 ਦਿਨ ਪਹਿਲਾਂ ਲੋਹੜੀਆਂ ਮੰਗਣ ਲੱਗ ਜਾਂਦੇ ਸੀਗੇ, ਫਿਰ ਸਾਰਾ ਮੁਹੱਲਾ ਇਕੱਠਾ ਹੋ ਕੇ ਇੱਕ ਜਗ੍ਹਾ ਤੇ ਲੋਹੜੀ ਬਾਲਦਾ ਸੀਗਾ। ਤੇ ਅੱਜ ਤਾਂ ਉਹ ਸਮਾਂ ਵੀ ਨਹੀਂ ਹੈਗਾ। ਲੋਕ ਅੱਜ ਆਪਣੇ ਘਰਾਂ ਦੇ ਅੰਦਰ ਛੋਟੀ ਜਿਹੀ ਗਿੱਠੀ ਬਾਲਦੇ ਨੇ, ਤਾਸਲਾ ਲੈ ਕੇ ਜਾਂ ਫਿਰ ਉਹਦੇ 'ਚ ਲੱਕੜਾਂ ਲੈ ਕੇ ਬਾਲ ਲੈਂਦੇ ਨੇ। ਅੱਜ ਕੱਲ੍ਹ ਤਾਂ ਮੈਨੂੰ ਲੱਗਦਾ ਪਾਥੀਆਂ ਵੀ ਨਹੀਂ ਕਿਤੇ ਮਿਲ ਰਹੀਆਂ ਹੈਗੀਆਂ। ਆ ਮੈਂ ਦੇਖ ਰਿਹਾ ਕਿ ਨਾਭਾ ਗੇਟ ਦਾ ਪਾਥੀਆਂ ਦਾ ਰੇਟ ਵੀ ਕਹਿੰਦੇ 10 ਰੁਪਏ ਇੱਕ ਪਾਥੀ ਹੋ ਗਈ। ਤਾਂ ਪਹਿਲਾਂ ਆਪਾਂ ਪਾਥੀਆਂ ਵੀ ਕਦੇ ਐਵੇਂ ਨਹੀਂ ਕਦੇ ਸੁਣੀਆਂ ਸੀਗੀਆਂ ਵੀ ਵਿਕਦੀਆਂ ਨੇ। ਸੋ ਅੱਜ ਸਾਡਾ ਜਿਹੜਾ ਹੁਣ ਕਲਚਰ ਹੈ ਉਹ ਚੇਂਜ ਹੁੰਦਾ ਜਾ ਰਿਹਾ ਹੈ, ਲੇਕਿਨ ਫਿਰ ਵੀ ਸਾਡੇ ਪੰਜਾਬ ਦੇ ਵਿੱਚ ਇੱਕ ਖਾਸੀਅਤ ਹੈ ਕਿ ਆਪਸੀ ਭਾਈਚਾਰਾ ਹਮੇਸ਼ਾ ਬਣਿਆ ਰਹਿੰਦਾ ਹੈ ਤੇ ਹਰ ਤਿਉਹਾਰ ਫਿਰ ਵੀ ਵਧੀਆ ਤਰੀਕੇ ਨਾਲ ਮਨਾਉਂਦੇ ਨੇ। ਬੇਸ਼ੱਕ ਪਹਿਲਾਂ ਵਾਲਾ ਮਾਹੌਲ ਨਹੀਂ ਹੈ, ਫਿਰ ਵੀ ਅੱਜ ਰੌਣਕ ਪੂਰੀ ਦੇਖਣ ਨੂੰ ਮਿਲ ਰਹੀ ਹੈ ਕਿ ਵੀ ਕਿੱਡਾ ਸੋਹਣਾ ਮਾਹੌਲ ਬਣਿਆ ਹੋਇਆ ਹੈ। ਤੇ ਅੱਜ ਅਸੀਂ ਵੀ ਖਰੀਦਦਾਰੀ ਕਰਨ ਵਾਸਤੇ ਆਏ ਸੀਗੇ ਤੇ ਮੈਂ ਬਿੱਲ ਬਣਾਇਆ ਤਾਂ ਦੇਖਿਆ ਪਹਿਲਾਂ ਬਿੱਲ ਗਿਣਤੀਆਂ ਦੇ ਮੈਨੂੰ ਲੱਗਦਾ 50-100 ਦੇ ਵਿੱਚ ਹੁੰਦਾ ਸੀ, ਹੁਣ ਹਜ਼ਾਰਾਂ ਦੇ ਵਿੱਚ ਹੁੰਦਾ। ਸਿੱਧੂ ਸਾਹਿਬ, ਮਹਿੰਗਾਈ ਵੀ ਬਹੁਤ ਵੱਧ ਗਈ ਹੈ। ਸੋ ਬਹੁਤ ਖੁਸ਼ੀ ਹੋਈ ਕਿ ਤੁਸੀਂ ਵੀ ਅੱਜ ਕਵਰੇਜ ਕਰਨ ਵਾਸਤੇ ਇੱਥੇ ਪਹੁੰਚੇ ਹੋ ਤੇ ਸੰਗਰੂਰ ਦੀ ਰੌਣਕ ਨੂੰ ਤੁਸੀਂ ਦਿਖਾ ਰਹੇ ਹੋ, ਤੇ ਤੁਹਾਨੂੰ ਮੇਰੇ ਵੱਲੋਂ ਤੇ ਸਾਡੇ ਪਰਿਵਾਰ ਵੱਲੋਂ ਜਿਹੜੀ ਹੈ ਲੋਹੜੀ ਦੀਆਂ ਉਹ ਬਹੁਤ ਬਹੁਤ ਮੁਬਾਰਕਾਂ ਸੀ।
ਜੀ ਬਿਲਕੁਲ, ਹਰਪਾਲ ਸਿੰਘ ਸੋਨੂ ਦਾ ਕਹਿਣਾ ਕਿ ਪਹਿਲਾਂ ਵਾਲਾ ਸਮਾਂ ਨਹੀਂ ਰਿਹਾ। ਬਚਪਨ ਦੇ ਵਿੱਚ 5-10 ਜੋ ਬੱਚੇ ਸੀ ਉਹ ਇਕੱਠੇ ਹੁੰਦੇ ਸੀ ਅਤੇ ਘਰ ਘਰ ਜਾ ਕੇ ਲੋਹੜੀ ਮੰਗਦੇ ਸੀ ਅਤੇ ਕਹਿੰਦੇ ਵੀ ਹੁੰਦੇ ਸੀ, "ਲੋਹੜੀ ਵੀ ਲੋਹੜੀ, ਤੇਰਾ ਮੁੰਡਾ ਚੜਿਆ ਘੋੜੀ।" ਜਦੋਂ ਲੋਹੜੀ ਮੰਗਦੇ ਸੀ, ਜੇਕਰ ਉਹ ਘਰ ਲੋਹੜੀ ਨਹੀਂ ਦਿੰਦਾ ਸੀ ਤਾਂ ਕਹਿੰਦੇ ਹੁੰਦੇ ਸੀ ਕਿ ਇਸ ਘਰ ਦੇ ਉੱਤੇ ਹੁੱਕਾ, ਇਹ ਘਰ ਭੁੱਖਾ। ਪਰ ਜੇਕਰ ਅੱਜ ਕੱਲ੍ਹ ਅਜਿਹੇ ਸ਼ਬਦ ਵਰਤਣ ਤਾਂ ਮੈਨੂੰ ਲੱਗਦਾ ਕਿ ਲੜਾਈ ਹੋ ਸਕਦੀ, ਕਿਉਂਕਿ ਪੇਸ਼ੈਂਸ ਖਤਮ ਹੁੰਦੀ ਜਾਂਦੀ ਆ। ਜੋ ਆਪਸੀ ਭਾਈਚਾਰਕ ਬੇਸ਼ੱਕ ਸਾਂਝ ਹੈ, ਪਰ ਜੋ ਪੂਰੀ ਦਾ ਪੂਰਾ ਮਹੱਲਾ ਪਹਿਲਾਂ ਲੋਹੜੀ ਬਾਲਣ ਦੇ ਲਈ ਲੱਕੜਾਂ ਇਕੱਠੀਆਂ, ਕੋਈ ਪਾਥੀਆਂ ਲੈ ਕੇ ਆਉਂਦਾ, ਕੋਈ ਲੱਕੜਾਂ ਲੈ ਕੇ ਆਉਂਦਾ, ਇਕੱਠੀ ਧੂਣੀ ਬਾਲੀ ਜਾਂਦੀ। ਪਰ ਹੁਣ ਸਿਰਫ ਆਪਣੇ ਘਰਾਂ ਤੱਕ ਲੋਕ ਸੀਮਿਤ ਰਹਿ ਗਏ ਨੇ ਅਤੇ ਘਰ ਦੇ ਦਰਵਾਜ਼ੇ ਅੱਗੇ ਥੋੜੀ ਜਿਹੀ ਲੋਹੜੀ ਬਾਲਦੇ ਨੇ ਅਤੇ ਮੱਥਾ ਟੇਕਦੇ ਨੇ ਤੇ ਤੁਰੰਤ ਅੰਦਰ ਹੋ ਜਾਂਦੇ ਨੇ। ਸਾਡੇ ਨਾਲ ਕੁਝ ਹੋਰ ਸ਼ਹਿਰ ਵਾਸੀ ਵੀ ਮੌਜੂਦ ਨੇ, ਗੱਲ ਕਰ ਲੈਂਦੇ ਹਾਂ। ਕੀ ਨਾਮ ਹੈ ਸਰ?
ਸਰਬਜੀਤ ਸਿੰਘ ਰੇਖੀ ਜੀ।
ਰੇਖੀ ਸਾਹਿਬ, ਕਿਸ ਤਰ੍ਹਾਂ ਵੇਖਦੇ ਹੋ, ਕਿਉਂਕਿ ਖੁਸ਼ੀਆਂ ਦਾ ਤਿਉਹਾਰ ਆ ਲੋਹੜੀ।
ਦੇਖੋ, ਬਹੁਤ ਵਧੀਆ ਤਿਉਹਾਰ ਹੈ। ਦੇਸ਼ ਦੁਨੀਆ 'ਚ ਜਿਹੜਾ ਲੋਹੜੀ ਦਾ ਤਿਉਹਾਰ ਹੈ, ਆਪਸੀ ਪਿਆਰ ਤੇ ਜਿਹੜਾ ਸਨੇਹ ਦਾ ਪ੍ਰਤੀਕ ਹੈ। ਆਪਾਂ ਚਾਹੁੰਦੇ ਹਾਂ ਜਿਹੜੇ ਲੋਕ ਆਪਣੇ ਅੰਦਰ ਬੜੇ ਦੂਜੇ ਪ੍ਰਤੀ ਗਲਤਫਹਿਮੀਆਂ, ਕੁਝ ਇਹੋ ਜਿਹੀਆਂ ਚੀਜ਼ਾਂ ਪਾਲੀ ਬੈਠੇ ਨੇ, ਆਪਾਂ ਨੂੰ ਜਿਵੇਂ ਇਹਦੇ 'ਚ ਆਪਾਂ ਕੋਈ ਜਿਵੇਂ ਅੱਗ ਬਾਲ ਕੇ ਉਹਦੇ 'ਚ ਕਹਿੰਦੇ ਆ ਈਸ਼ਰ ਆਵੇ ਦਲਿੱਦਰ ਜਾਵੇ। ਈਸ਼ਰ ਇੱਕ ਸਾਦਗੀ ਦਾ ਪ੍ਰਤੀਕ ਹੈ, ਦਲਿੱਦਰ ਨੂੰ ਇੱਕ ਮਤਲਬ ਜਿਵੇਂ ਕਿ ਥੋੜ੍ਹਾ ਘਰ 'ਚ ਜਿਹੜਾ ਕੋਈ ਸਮਾਨ ਗੰਦਾ ਮਾੜਾ ਹੁੰਦਾ, ਉਹਦੇ 'ਚ ਆਪਾਂ ਸਿੱਟ ਕੇ ਕਰਦੇ ਹਾਂ। ਆਪਣੇ ਜਿਹੜੇ ਅੰਦਰ ਦੀ ਜਿਹੜੀ ਗੰਦਗੀ ਹੈ, ਜਿਹੜੇ ਆਪਣੇ ਦੇ ਵਿਚਾਰ ਨੇ, ਉਹ ਤਿਆਗ ਕੇ ਆਪ ਨੂੰ ਚੰਗੇ ਜੀਵਨ 'ਚ ਬਤੀਤ ਕਰਨਾ ਚਾਹੀਦਾ। ਬਹੁਤ ਫਰਕ ਪੈ ਗਿਆ ਪਹਿਲਾਂ ਮੁਕਾਬਲੇ, ਬਹੁਤ ਲੋਕ ਅਵੇਅਰ ਵੀ ਹੋਏ ਨੇ। ਪਹਿਲਾਂ ਲੋਕ ਮੁੰਡਿਆਂ ਦੀ ਲੋਹੜੀ ਮਨਾਉਂਦੇ ਸੀ, ਹੁਣ ਜਿਹੜੇ ਹੈਗੇ ਨੇ ਕਿਉਂਕਿ ਕੁੜੀਆਂ ਦੀ ਲੋਹੜੀ ਵੀ ਬੜੀ ਧੂਮਧਾਮ ਨਾਲ ਮਨਾਉਂਦੇ ਨੇ। ਤੇ ਸਾਨੂੰ ਚਾਹੀਦਾ ਹੈ ਵੀ ਜਿਹੜੀ ਸਾਦਗੀ ਹੈ ਤੇ ਜਿਹੜਾ ਪਿਆਰ ਹੈ, ਹਮੇਸ਼ਾ ਬਣਿਆ ਰਵੇ।
ਰੇਖੀ ਸਾਹਿਬ, ਜੇਕਰ ਗੱਲ ਕੀਤੀ ਜਾਵੇ, ਦੁੱਲਾ ਭੱਟੀ ਬੜਾ ਮਸ਼ਹੂਰ ਆ ਲੋਹੜੀ ਦੇ ਤਿਉਹਾਰ ਦੇ ਉੱਤੇ।
ਬਿਲਕੁਲ ਠੀਕ ਹੈ, ਦੁੱਲਾ ਭੱਟੀ ਵਾਲਾ ਜਿਹੜਾ ਤੁਸੀਂ, ਮੈਂ ਵੀ ਅੱਜ ਇੱਕ ਦੋ ਜਗ੍ਹਾ ਫੇਸਬੁੱਕ ਤੇ ਉਹਦੇ ਰਾਹੀਂ ਸਟੋਰੀ ਪੜ੍ਹ ਰਿਹਾ ਸੀ, ਪੂਰੀ ਚੰਗੀ ਤਰ੍ਹਾਂ ਨਹੀਂ ਦੁੱਲਾ ਭੱਟੀ ਬਾਰੇ ਸਟੋਰੀ ਪਤਾ। ਤੇ ਜਿਹੜੀ ਉਸ ਟਾਈਮ ਤੇ ਬੋਲੀ ਹੈ ਜਾਂ ਕੁੱਪੀਏ ਨੂੰ ਕੁੱਪੂ ਹੂ, ਐਦਾਂ ਦਾ ਕੋਈ ਮਤਲਬ ਹੁੰਦਾ ਸੀ, ਆਪਸੀ ਮਿਲਵਰਤਨ ਸੀ ਉਹਦਾ, ਮਤਲਬ ਕੋਈ ਮਿਲਵਰਤਨ ਦਾ ਇੱਕ ਸਭ ਨੂੰ ਮਿਲ ਕੇ ਇੱਕ ਲੋਹੜੀ ਮਨਾਉਣ ਦਾ ਇੱਕ ਕਾਰਨ ਇਹ ਸੀ, ਲੋਕੀ ਆਪਣੇ ਦੁੱਖ ਸੁੱਖ ਬੈਠਦੇ ਸੀ। ਪਰ ਪਹਿਲਾਂ ਤੇ ਹੁਣ ਲੋਹੜੀ ਦਾ ਥੋੜਾ ਫਰਕ ਜ਼ਰੂਰ ਪਿਆ ਹੈ। ਹੁਣ ਜੇ ਕਿਸੇ ਟਾਈਮ ਇੱਕ ਜੇ ਗਲੀ 'ਚ ਹੁੰਦੇ ਸੀ, ਇੱਕ ਜਾਂ ਦੋ ਲੋਹੜੀਆਂ ਬਾਲੀ ਜਾਂਦੇ ਸੀ। ਹੁਣ ਵਖਰੇਵੇਂ ਪੈਣ ਕਰਕੇ, ਵਿਚਾਰਾਂ ਦੇ ਵਖਰੇਵੇਂ ਪੈਣ ਕਰਕੇ ਜਿਹੜੀ ਹੈਗੀ ਹੈ ਵੱਖ ਕਾਫੀ ਜ਼ਿਆਦਾ ਲੋਹੜੀ ਬਾਲੀ ਜਾਂਦੀ ਹੈ।
ਜੀ ਬਿਲਕੁਲ, ਕਿਉਂਕਿ ਸਮਾਂ ਬਦਲ ਚੁੱਕਿਆ, ਬੇਸ਼ੱਕ ਸਮਾਂ ਬਦਲ ਗਿਆ, ਪਰ ਸੰਗਰੂਰ ਦੀਆਂ ਜੋ ਰੌਣਕਾਂ ਨੇ ਉਹ ਘਟਣ ਦਾ ਨਾਂ ਨਹੀਂ ਲੈ ਰਹੀਆਂ। ਕੀ ਨਾਮ ਹੈ ਜੀ?
ਸਿੰਪਲਜੀਤ ਕੌਰ।
ਸਿੰਪਲ, ਕਿਸ ਤਰ੍ਹਾਂ ਵੇਖਦੇ ਹੋ? ਕਹਿੰਦੇ ਨੇ ਕਿ ਲੋਹੜੀ ਆ ਖੁਸ਼ੀਆਂ ਦਾ ਤਿਉਹਾਰ ਆ। ਅੱਜ ਤੁਸੀਂ ਵੀ ਇੱਥੇ ਰੇਵੜੀਆਂ, ਮੂੰਗਫਲੀਆਂ, ਗੱਚਕ ਜਾਂ ਫਿਰ ਚੌਲਾਂ ਵਾਲੀ ਗੱਚਕ, ਬੜਾ ਕੁਝ। ਜਦੋਂ ਬਚਪਨ ਦੇ ਵਿੱਚ ਲੋਹੜੀ ਮਨਾਉਂਦੇ ਸੀ, ਹਫ਼ਤਾ ਹਫ਼ਤਾ ਪਹਿਲਾਂ ਇਕੱਠੀ ਕਰਨਾ, ਕੋਈ ਪਾਥੀ ਦਿੰਦਾ, ਕੋਈ ਮੂੰਗਫਲੀਆਂ ਦਿੰਦਾ, ਆਨੰਦ ਉਦੋਂ ਆਉਂਦਾ ਸੀ ਕਿ ਹੁਣ ਆਉਂਦਾ?
ਉਦੋਂ ਹੀ ਆਉਂਦਾ ਸੀ ਆਬਵੀਅਸਲੀ। ਹੁਣ ਤਾਂ ਬਸ ਤਿਉਹਾਰ ਕਿਹੜੇ ਨੇ, ਘੰਟੇ ਕੁ ਦਾ ਤਿਉਹਾਰ ਹੁੰਦਾ, ਬਸ ਖਤਮ, ਸ਼ੁਰੂ ਹੋਇਆ ਤੇ ਖਤਮ ਬਸ। ਹੁਣ ਤਾਂ ਕੁਝ ਵੀ ਨਹੀਂ ਹੈ ਤਿਉਹਾਰ।
ਮਹਿੰਗਾਈ ਵੀ ਵੱਧ ਗਈ ਨਾ, ਪਹਿਲਾਂ 150 ਰੁਪਏ ਵਿੱਚ ਸਾਰਾ ਕੁਝ ਆਇਆ ਜਾਂਦਾ, ਮੈਂ ਕਹਿੰਦਾ ਹੁਣ ਹਜ਼ਾਰਾਂ ਰੁਪਏ ਲੱਗੇ।
ਨਹੀਂ, ਹਾਂ, ਬਿਲਕੁਲ ਬਿਲਕੁਲ, ਹੁਣ ਤਾਂ ਹਜ਼ਾਰਾਂ ਰੁਪਏ ਦੇ ਨਾਲ ਵੀ ਮਤਲਬ ਖਰਚੇ ਪੂਰੇ ਨਹੀਂ ਹੁੰਦੇ। ਬਸ ਐਦਾਂ ਦੀ ਹੈ ਚੱਲਦਾ ਸਿਸਟਮ ਬਸ।
ਜੀ ਬਿਲਕੁਲ, ਕਿਉਂਕਿ ਲਗਾਤਾਰ ਜੋ ਸਿਸਟਮ ਮਾਹੌਲ ਆ ਉਹ ਬਦਲਦਾ ਜਾ ਰਿਹਾ ਤੇ ਸਾਡੇ ਨਾਲ ਕੁਝ ਸ਼ਹਿਰ ਵਾਸੀ ਹੋਰ ਵੀ ਮੌਜੂਦ ਨੇ। ਕੀ ਨਾਮ ਵੀਰੇ?
ਵਿਕਰਮ ਸਿੰਘ।
ਵਿਕਰਮ, ਅੱਜ ਲੋਹੜੀ ਦਾ ਤਿਉਹਾਰ ਆ, ਖੁਸ਼ੀਆਂ ਦਾ ਤਿਉਹਾਰ, ਤੁਸੀਂ ਵੀ ਲੋਹੜੀ ਲੈ ਕੇ ਜਾ ਰਹੇ ਹੋ, ਕੀ ਬੋਲਣਾ ਚਾਹੁੰਦੇ ਹੋ?
ਬਹੁਤ ਵਧੀਆ, ਅੱਜ ਮਕਰ ਸੰਕ੍ਰਾਂਤੀ ਕੱਲ ਨੂੰ ਹੈ, ਲੋਹੜੀ ਦਾ ਤਿਉਹਾਰ ਹੈ, ਬੜੀਆਂ ਖੁਸ਼ੀਆਂ ਲੋਕਾਂ 'ਚ। ਔਰ ਇਹ ਆਉਣ ਵਾਲੇ ਸਾਲ ਦਾ, ਨਵੇਂ ਸਾਲ ਦੀ ਸ਼ੁਰੂਆਤ ਹੈ। ਅੱਜ ਤੋਂ ਲੋਕ ਆਪਣੀਆਂ ਪੁਰਾਣੀਆਂ, ਸਾਡੇ ਵੱਲੋਂ ਇਹ ਉਮੀਦ ਹੈ ਵੀ ਪੁਰਾਣੀਆਂ ਆਪਣੀਆਂ ਜੋ ਮਾੜੀ ਮੋਟੀਆਂ ਗਲਤ ਆਦਤਾਂ ਨੇ ਛੱਡ ਕੇ ਨਵੀਆਂ ਆਦਤਾਂ ਬਣਾਉਣਗੇ, ਜੋ ਦੇਸ਼ ਲਈ, ਸਮਾਜ ਲਈ ਤੇ ਆਪਣੇ ਆਪ ਲਈ ਉਹਨਾਂ ਨੂੰ ਚੰਗੀਆਂ।
ਵਿਕਰਮ ਜੀ, ਮੈਨੂੰ ਲੱਗਦਾ ਤੁਸੀਂ ਵੀ ਉਹ ਦੌਰ ਦੇਖਿਆ ਹੋਊਗਾ ਜਦੋਂ ਬੱਚੇ ਇਕੱਠੇ ਹੋ ਕੇ ਘਰ ਘਰ ਲੋਹੜੀ ਮੰਗਣ ਜਾਂਦੇ ਸੀ।
ਹਾਂਜੀ, ਉਹ ਦਿਨ ਪਰ ਦਿਨ ਖਤਮ ਹੁੰਦੇ ਜਾ ਰਹੇ ਨੇ ਪੁਰਾਣੇ ਆਪਣੇ, ਪਰ ਚਾਹੀਦਾ ਲੋਕਾਂ ਨੂੰ ਸੰਸਕਾਰਾਂ ਦੇ ਵਿੱਚ ਰਹਿਣ, ਆਪਣੇ ਬੱਚਿਆਂ ਨੂੰ ਉਹਨਾਂ ਚੀਜ਼ਾਂ ਬਾਰੇ ਦੱਸਣ।
ਇਸ ਤਰ੍ਹਾਂ ਦੀ ਉਹਦੇ ਨਾਲ ਵਧੀਆ ਲੋਹੜੀ ਮਨਾਉਂਦੇ ਸਭ ਦਾ।
ਜੀ ਬਿਲਕੁਲ, ਵਿਕਰਮ ਦਾ ਕਹਿਣਾ ਕਿ ਆਪਸੀ ਜੋ ਮਤਭੇਦ ਨੇ ਆ, ਬੁਰੀਆਂ ਆਦਤਾਂ ਨੇ, ਉਹ ਅੱਜ ਦੇ ਦਿਨ ਲੋਹੜੀ ਵਾਲੇ ਦਿਨ ਧੂਣੀ ਦੇ ਵਿੱਚ ਦਹਿਨ ਕੀਤੀਆਂ ਜਾਣ ਅਤੇ ਚੰਗੀਆਂ ਆਦਤਾਂ ਪਾਈਆਂ ਜਾਣ। ਪਰ ਇੱਥੇ ਤੁਸੀਂ ਵੇਖ ਸਕਦੇ ਹੋ ਜੋ ਦੁਕਾਨ ਆ ਜਿੱਥੇ ਲੋਕ ਰੇਵੜੀਆਂ, ਗੱਚਕ, ਮੂੰਗਫਲੀਆਂ ਲੈਣ ਆਏ ਨੇ। ਵੀਰ ਨਾਲ ਗੱਲ ਕਰਦੇ। ਕੀ ਨਾਮ ਵੀਰੇ?
ਸੰਦੀਪ ਨਾਮ ਹੈ ਜੀ।
ਸੰਦੀਪ, ਕਿਸ ਤਰ੍ਹਾਂ ਵੇਖਦੇ ਹੋ ਅੱਜ ਲੋਹੜੀ ਦਾ ਤਿਉਹਾਰ ਆ, ਖੁਸ਼ੀਆਂ ਦਾ ਤਿਉਹਾਰ ਆ?
ਹਾਂਜੀ ਹਾਂ, ਸਾਰਿਆਂ ਵਾਸਤੇ ਵਧੀਆ ਤਿਉਹਾਰ ਹੈ ਜੀ ਇਹ ਤੇ ਸਭ ਨੂੰ ਮਨਾਉਣਾ ਚਾਹੀਦਾ, ਧੂਮਧਾਮ ਨਾਲ ਮਨਾਉਣਾ ਚਾਹੀਦਾ। ਪਰ ਇਹ ਗੱਲ ਇਹ ਵੀ ਹੁਣ ਅੱਜ ਕੱਲ੍ਹ ਜਿੱਦਾਂ ਮਹਿੰਗਾਈ ਦਾ ਜ਼ਮਾਨਾ ਤੇ ਪਹਿਲਾਂ ਵਾਂਗੂ ਬਾਜ਼ਾਰ 'ਚ ਰੌਣਕ ਨਹੀਂ ਹੈਗੀ ਉਹੀ ਜਿਹੀ ਜੇ ਪਹਿਲਾਂ ਰੌਣਕ ਹੁੰਦੀ ਹੈ ਨਾਰਮਲੀ।
ਰੌਣਕ ਘਟ ਗਈ।
ਰੌਣਕ ਘੱਟ ਗਈ ਕਿਉਂਕਿ ਮਹਿੰਗਾਈ ਹੈ ਹਰੇਕ ਬੰਦੇ ਵਾਸਤੇ।
ਸੰਦੀਪ, ਜਿਸ ਤਰ੍ਹਾਂ ਮੈਂ ਪਹਿਲਾਂ ਕਹਿ ਰਿਹਾ ਕਿ ਅੱਜ ਤੋਂ 20 ਸਾਲ ਪਹਿਲਾਂ ਚਲੇ ਜਾਈਏ ਤਾਂ ਬੱਚੇ ਇਕੱਠੇ ਹੋ ਕੇ ਘਰ ਘਰ ਲੋਹੜੀ ਮੰਗਦੇ ਹੁੰਦੇ ਸੀ।
ਹੁਣ ਉਹ ਮੇਰੇ ਖਿਆਲ 'ਚ ਰਵਾਇਤ ਨਹੀਂ ਰਹੀ ਹੈਗੀ। ਮੈਂ ਅੱਜ ਹੀ ਆਪਣੇ ਬੱਚਿਆਂ ਨਾਲ ਗੱਲ ਕਰਦਾ ਸੀਗਾ, ਮੈਂ ਕਿਹਾ ਜਦੋਂ ਆਹ ਟਾਈਮ ਹੁੰਦਾ ਹੁੰਦਾ ਸੀਗਾ, ਅਸੀਂ ਸ਼ਾਮ ਨੂੰ 6 ਵਜੇ ਸਾਰੇ ਜਾਣੇ ਜਾਂਦੇ ਹੁੰਦੇ ਸੀਗੇ ਲੋਹੜੀ ਮੰਗਣ ਵਾਸਤੇ ਵੀ ਲੋਹੜੀ ਵੀ ਲੋਹੜੀ ਤੇ ਮਾਈ ਲੋਹੜੀ ਕਰਕੇ। ਪਰ ਅੱਜ ਕੱਲ੍ਹ ਉਹ ਮੇਰੇ ਖਿਆਲ 'ਚ ਰਿਵਾਜ ਨਹੀਂ ਰਿਹਾ, ਹੁਣ ਦੇਖਣ ਨੂੰ ਨਹੀਂ ਮਿਲਦਾ।
ਮੈਨੂੰ ਲੱਗਦਾ ਕਿਤੇ ਨਾ ਕਿਤੇ ਮੋਬਾਈਲਾਂ ਨੇ ਜਗ੍ਹਾ ਲੈ ਲਈ ਨਾ।
ਹਾਂ, ਮੋਬਾਈਲਾਂ ਕਰਕੇ ਥੋੜ੍ਹਾ ਜਿਹਾ ਹੋ ਗਿਆ, ਮੋਬਾਈਲਾਂ ਨਾਲ ਤਾਂ ਬਹੁਤ ਜ਼ਿਆਦਾ ਹੋ ਗਿਆ।
ਜੀ ਬਿਲਕੁਲ, ਮੋਬਾਈਲਾਂ ਨੇ ਜਗ੍ਹਾ ਲੈ ਲਈ, ਪਰ ਇੱਥੇ ਕੁਝ ਹੋਰ ਵੀਰ ਵੀ ਖੜੇ ਨੇ, ਉਹਨਾਂ ਨਾਲ ਗੱਲ ਕਰਦੇ ਹਾਂ। ਕੀ ਨਾਮ ਵੀਰੇ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਪਿਆਰੇ ਲਾਲ ਹੈ।
ਵੀਰੇ, ਕਿਸ ਤਰ੍ਹਾਂ ਵੇਖਦੇ ਹੋ ਅੱਜ ਲੋਹੜੀ ਦਾ ਤਿਉਹਾਰ, ਖੁਸ਼ੀਆਂ ਦਾ ਤਿਉਹਾਰ ਆ?
ਹਾਂਜੀ ਬਿਲਕੁਲ, ਪਹਿਲਾਂ ਤਾਂ ਮੈਂ ਸਭ ਨੂੰ ਲੋਹੜੀ ਦੀਆਂ ਤਿਉਹਾਰ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦਾ ਜੀ। ਲੋਹੜੀ ਦਾ ਤਿਉਹਾਰ ਖੁਸ਼ੀਆਂ ਦਾ ਤਿਉਹਾਰ ਹੈ, ਤੁਹਾਨੂੰ ਪਤਾ ਹੀ ਲੱਗ ਰਿਹਾ ਹੋਊਗਾ ਦੇਖ ਕੇ ਜੀ ਹਲਚਲ ਜੀ, ਬਾਜ਼ਾਰ 'ਚ ਰੌਣਕਾਂ ਬਹੁਤ ਨੇ, ਭੀੜ ਭੜੱਕਾ ਬਹੁਤ ਹੈ ਜਿੱਥੇ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਵਧੀਆ ਮਨਾ ਰਹੇ ਨੇ ਸਾਰੇ ਲੋਕੀ।
ਪਰ ਜਿੱਥੇ ਪਹਿਲਾਂ ਹਫ਼ਤਾ ਹਫ਼ਤਾ 10-10 ਦਿਨ ਪਹਿਲਾਂ ਲੋਹੜੀ ਸ਼ੁਰੂ ਹੋ ਜਾਂਦੀ ਸੀ, ਪਰ ਹੁਣ ਕੁਝ ਘੰਟਿਆਂ ਦੀ ਰਹਿ ਗਈ।
ਨਹੀਂ, ਟਾਈਮ ਦੇ ਨਾਲ ਦੇਖੋ ਸਮਾਂ ਵੀ ਬਦਲਦਾ ਹੈ। ਤੁਹਾਡੀ ਗੱਲ ਠੀਕ ਹੈ, ਕੁਝ ਘੰਟਿਆਂ ਦੀ ਰਹਿ ਗਈ, ਪਰ ਤੁਹਾਨੂੰ ਵੀ ਪਤਾ ਹੈ ਵੀ ਟਾਈਮ ਬਹੁਤ ਘੱਟ ਹੈ। ਪਰ ਕੁਝ ਲੋਕ ਹੈਗੇ ਨੇ ਜਿਹੜੇ ਕਿ ਆਪਣੇ ਹਿਸਾਬ ਨਾਲ ਲੋਹੜੀ ਮਨਾਉਂਦੇ ਨੇ, ਆਪਦੇ ਆਪਦੇ ਹਿਸਾਬ ਨਾਲ ਸਾਰੇ ਕਰੀ ਜਾਂਦੇ ਨੇ।
ਜੀ ਬਿਲਕੁਲ, ਆਪਣੇ ਆਪਣੇ ਹਿਸਾਬ ਦੇ ਨਾਲ। ਕੁਲਵੰਤ ਖੜਾ। ਕੁਲਵੰਤ, ਲੋਹੜੀ ਵੀ ਲੋਹੜੀ, ਤੇਰਾ ਮੁੰਡਾ ਚੜਿਆ ਘੋੜੀ ਅਜੇ ਬੜਾ।
ਪਹਿਲਾਂ ਪਹਿਲਾਂ ਚੱਲਦਾ ਸੀ। ਪਹਿਲਾਂ ਤਾਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਆਪਾਂ ਮੁਬਾਰਕਾਂ ਦਿੰਦੇ ਹਾਂ ਲੋਹੜੀ ਦੇ ਸਾਰਿਆਂ ਨੂੰ। ਅੱਜ ਕੱਲ ਪਤਾ ਕੀ ਹੋਇਆ ਹਰਜੀਤ ਜੀ, ਅੱਜ ਕੱਲ ਮੋਬਾਈਲਾਂ ਤੇ ਜ਼ਿਆਦਾ ਲੋਹੜੀ ਦਾ ਜਿਹੜਾ ਤਿਉਹਾਰ ਆ ਨਾ, ਉਹ ਮਨਾਉਣ ਲੱਗ ਗਏ, ਮੋਬਾਈਲਾਂ ਦੇ ਵਿੱਚ ਬਿਜ਼ੀ ਹੋਣ ਲੱਗ ਗਏ ਹਨਾ। ਪਹਿਲਾਂ ਜਿਵੇਂ ਜਾਂਦੇ ਸੀ 3-4 ਦਿਨ ਪਹਿਲਾਂ ਖੁਸ਼ੀ ਹੁੰਦੀ ਸੀ ਵੀ ਲੋਹੜੀ ਆ, ਘਰੇ ਮੰਗ ਕੇ ਲੈ ਕੇ ਆਉਂਦੇ। ਹੁਣ ਉਹ ਨਹੀਂ, ਉਹ ਮੋਬਾਈਲਾਂ ਨੇ ਸਾਰਾ ਕੁਝ ਖੋਹ ਲਿਆ।
ਮੈਨੂੰ ਲੱਗਦਾ ਉਹ ਮੰਗਣ ਤੇ ਖਾਣ 'ਚ ਸਵਾਦ ਹੀ ਵੱਖਰਾ ਹੁੰਦਾ ਸੀ।
ਹਾਂ, ਉਹ ਵੱਖਰਾ ਸਵਾਦ ਸੀ। ਆਪਾਂ ਜਦੋਂ ਜਾਂਦੇ ਤੇ ਇਕੱਠੇ ਹੋ ਕੇ ਨਾ ਧੂਣੀ ਤੇ ਜਾ ਕੇ ਮੱਥਾ ਵੀ ਟੇਕਦੇ, ਤੇ ਅੱਜ ਕੱਲ ਕਿਸੇ ਬੱਚੇ ਨੂੰ ਪਤਾ ਨਹੀਂ ਕਿ ਕਿਵੇਂ ਮੁਬਾਰਕਾਂ ਦੇਣੀ ਨੇ ਉਹਦੀਆਂ ਲੋਹੜੀ।
ਮੈਨੂੰ ਲੱਗਦਾ ਵੀ ਜਿਹੜੇ ਉਹ ਲੋਕ ਗੀਤ ਗਾਏ ਜਾਂਦੇ ਸੀ, ਕੁੱਪੀਏ ਨੀ ਕੁੱਪੀਏ ਹੂ, ਹੈਨਾ, ਅਜਿਹਾ ਕੁਝ ਮੈਨੂੰ ਅੱਜ ਕੱਲ੍ਹ ਦੇ ਬੱਚਿਆਂ ਨੂੰ ਪਤਾ ਹੀ ਨਹੀਂ ਵੀ ਉਹ ਲੋਕ ਗੀਤ ਵੀ ਹੁੰਦੇ ਸੀ।
ਨਹੀਂ, ਲੋਕ ਗੀਤ ਬਾਰੇ ਨਹੀਂ ਪਤਾ ਅੱਜ ਕੱਲ ਦੇ ਬੱਚਿਆਂ ਨੂੰ। ਸਿਖਾਉਣਾ ਜ਼ਰੂਰੀ ਚਾਹੀਦਾ, ਮਨਾਉਣਾ ਚਾਹੀਦਾ। ਮੈਂ ਤਾਂ ਕਹਿੰਦਾ ਪਹਿਲਾਂ ਵਾਂਗੂ ਤਿਉਹਾਰ ਮਨਾਉਣਾ ਚਾਹੀਦਾ ਜਿੱਦਾਂ ਪਹਿਲਾਂ ਚੱਲਦਾ ਸੀ।
ਜੀ ਬਿਲਕੁਲ, ਸੰਗਰੂਰ ਦੇ ਵਿੱਚ ਖੂਬ ਰੌਣਕਾਂ ਲੱਗੀਆਂ ਹੋਈਆਂ ਨੇ।
ਲੋਹੜੀ ਖੁਸ਼ੀਆਂ ਦਾ ਤਿਉਹਾਰ ਆ ਅਤੇ ਲੋਹੜੀ ਵਾਲੇ ਦਿਨ ਕੋਈ ਧੀ ਦੀ ਲੋਹੜੀ ਮਨਾ ਰਿਹਾ, ਕੋਈ ਪੁੱਤ ਦੀ ਲੋਹੜੀ ਮਨਾ ਰਿਹਾ, ਕੋਈ ਨਵੀਂ ਵਿਆਹੀ ਜੋੜੀ ਦੀ ਲੋਹੜੀ ਮਨਾ ਰਿਹਾ, ਪਰ ਸੰਗਰੂਰ ਦੇ ਵਿੱਚ ਖੂਬ ਰੌਣਕਾਂ ਦੇਖਣ ਨੂੰ ਮਿਲ ਰਹੀਆਂ ਨੇ। ਕੈਮਰਾਮੈਨ ਜਤਿੰਦਰਪਾਲ ਲੋਟੇ ਨਾਲ ਹਰਜੀਤ ਸਿੰਘ ਸਿੱਧੂ।